ਆਪਾਂ ਇਹ ਤਾਂ ਨਹੀਂ ਕਹਿੰਦੇ ਵੀ ਇਹਦਾ ਇੰਨਾ ਝਾੜ ਨਿਕਲੂ, ਇੰਨਾ ਝਾੜ ਨਿਕਲੇਗਾ, ਸਮੇਂ ਦੇ ਹਿਸਾਬ ਨਾਲ, ਕਿਉਂਕਿ ਇੰਨੀ ਤਬਾਹੀ ਹੋਣ ਦੇ ਬਾਵਜੂਦ ਵੀ ਆਪਾਂ ਨੂੰ ਲੱਗਦਾ ਇਹਦਾ ਝਾੜ ਵਧੀਆ ਨਿਕਲੇਗਾ। ਇਹਦੇ ਦਾਣੇ ਵੀ ਤਕਰੀਬਨ ਸਮਝ ਲਓ ਪੂਸਾ 44 ਵਰਗੇ ਆ। ਇੱਥੇ ਪਾਣੀ ਦੀ ਪ੍ਰੋਬਲਮ ਨਾ ਆਉਂਦੀ, ਫਿਰ ਇਹਨੇ ਹੁਣ 10 ਦਿਨਾਂ ਨੂੰ 10 ਦਿਨ ਪਹਿਲਾਂ ਵੱਢਿਆ ਜਾਣਾ ਸੀ।
ਤੇ ਇਸ ਤੋਂ ਵੀ ਵਧੀਆ ਹੋਣਾ ਸੀ।
ਇਸ ਤੋਂ ਵਧੀਆ ਹੋਣਾ ਸੀ, ਕਿਉਂਕਿ ਇੱਥੇ ਤੇ ਇੱਕ ਵਾਰੀ ਪਾਣੀ ਫਿਰ ਗਿਆ ਨਾ।
ਪਰ ਕਿਸਾਨ ਵੀਰੋ, Dera Baba Nanak ਏਰੀਏ ਦੇ ਵਿੱਚ ਖੜੇ ਆ, ਜਿੱਥੇ ਪੂਰੇ ਫਸਲਾਂ ਸਾਰੀਆਂ ਤਬਾਹ ਹੋ ਗਈਆਂ ਸੀ ਹੜ੍ਹ ਦੇ ਨਾਲ। ਇਹ ਝੋਨਾ ਦੇਖੋ ਤੁਸੀਂ, ਇੰਨੇ ਮੀਂਹ ਆਉਣ ਦੇ ਬਾਵਜੂਦ ਵੀ, ਇੰਨੇ ਪਾਣੀ ਆਉਣ ਦੇ ਬਾਵਜੂਦ ਵੀ ਜਿਹੜਾ ਇੱਥੇ ਪਾਣੀ ਪਾਣੀ ਹੋ ਗਿਆ ਸੀ, ਸਾਰਾ ਕੁਝ ਡੁੱਬ ਗਿਆ ਸੀ। ਅੱਜ ਵੀ ਖੜੀ ਆ ਫਸਲ, ਇਹ ਡਿੱਗੀ ਨਹੀਂ, ਇੰਨੀ ਮਧਰੇ ਕੱਦ ਦੀ ਵੈਰਾਈਟੀ ਆ। ਤੇ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਮਾਡਰਨ ਵਾਲਿਆਂ ਦੀ ਵੈਰਾਈਟੀ ਆ, ਕਿਹੜੀ ਵੈਰਾਈਟੀ ਜੀ ਆਪਣੀ ਇਹ?
ਇਹ ਨਵਦੀਪ 605 ਦੇ ਨਾਮ ਤੇ ਹੈ ਜੀ।
ਨਵਦੀਪ 605।
ਹਾਂਜੀ।
ਕੀ ਖਾਸੀਅਤ ਹੈ ਇਹ ਵੈਰਾਈਟੀ ਦੀ ਵੀ ਹਲੇ ਵੀ ਖੜੀ ਆ?
ਇਹਦੀ ਖਾਸੀਅਤ ਹੈ ਜੀ, ਇਹ 16/6 ਨੂੰ ਲਾਈ ਸੀ ਆਪਾਂ। ਮੈਂ ਸੀਡ ਤੋਂ ਸੀਡ 140 ਤੋਂ 45 ਦਿਨ ਲੈਂਦੀ ਹੈ। ਇੱਕ ਤੇ ਇਹਦੀ ਸਭ ਤੋਂ ਜਿਹੜੀ ਖਾਸੀਅਤ ਆਈ, ਮਤਲਬ ਵੀ ਇਹਦੇ 'ਚ ਕੋਈ ਮਤਲਬ ਜਿਹੜੀ ਫਾਲਸਮੈਂਟ ਨਹੀਂ ਆਈ,
ਠੀਕ ਹੈ, ਕੋਈ ਡੋਡੀ ਰੋਗ ਨਹੀਂ,
ਡੋਡੀ ਰੋਗ ਨਹੀਂ ਆਇਆ। ਇੱਕ ਬਿਲਕੁਲ ਡਿੱਗਦੀ ਨਹੀਂ, ਮਤਲਬ ਆਪਾਂ ਇਹ ਤਾਂ ਨਹੀਂ ਕਹਿੰਦੇ ਵੀ ਇਹਦਾ ਇੰਨਾ ਝਾੜ ਨਿਕਲੂ, ਇੰਨਾ ਝਾੜ ਨਿਕਲੇਗਾ, ਸਮੇਂ ਦੇ ਹਿਸਾਬ ਨਾਲ, ਕਿਉਂਕਿ ਝਾੜ ਤਾਂ ਸਾਰੇ ਕਿਸਾਨ ਭਰਾਵਾਂ ਨੂੰ ਪਤਾ ਹੀ ਐਤਕੀ ਵੀ ਝਾੜ 25, 26, 27, 28 ਤੋਂ ਵਧਿਆ ਨਹੀਂ ਕਿਸੇ ਦਾ।
ਨਾ ਕੋਈ ਬੌਣਾ ਬੂਟਾ। ਮੌਸਮ ਤੇ
ਪਰ ਆਪਾਂ ਅਜੇ ਕੱਟੀ ਨਹੀਂ ਹੈਗੀ। ਪਰ ਜੇ ਆਪਾਂ ਦਾਣਿਆਂ ਦੇ ਹਿਸਾਬ ਨਾਲ ਲਾਈਏ, ਇਹਦੇ ਦਾਣੇ ਵੇਖੋ ਕਿੰਨੇ ਸੰਘਣੇ ਆ।
ਠੀਕ ਹੈ। ਬਿਲਕੁਲ ਬਿਲਕੁਲ।
ਠੀਕ ਹੈ ਜੀ। ਤੇ ਇੰਨਾ ਮਤਲਬ ਇੰਨੀ ਤਬਾਹੀ ਹੋਣ ਦੇ ਬਾਵਜੂਦ ਵੀ ਆਪਾਂ ਨੂੰ ਲੱਗਦਾ ਇਹਦਾ ਝਾੜ ਵਧੀਆ ਨਿਕਲੇਗਾ।
ਜਿਵੇਂ ਪਰਮਲ ਹੈ, ਸਰਕਾਰੀ ਰੇਟ ਤੇ ਵਿਕਣਾ ਹੀ ਇਹਨੇ।
ਹਾਂ, ਸਰਕਾਰੀ ਰੇਟ ਤੇ ਵਿਕਣਾ ਜੀ ਪਰਮਲ ਨੇ।
ਠੀਕ ਹੈ, ਪਰਮਲ ਝੋਨਾ, ਇਹ ਮੋਟਾ ਝੋਨਾ।
ਹਾਂ, ਪਰਮਲ ਹੈ।
ਜੀ ਜੀ।
ਹਾਂ, ਪਰ ਇਹਦੇ ਜਿਹੜੇ ਦਾਣੇ ਵੀ ਆ ਨਾ, ਇਹਦੇ ਦਾਣੇ ਵੀ ਤਕਰੀਬਨ ਸਮਝ ਲਓ ਪੂਸਾ 44 ਵਰਗੇ ਆ।
ਤੇ ਬਾਕੀ ਇਹਨੂੰ ਮੋਇਸਚਰ ਵਗੈਰਾ ਦੀ ਕੋਈ ਸਮੱਸਿਆ ਨਹੀਂ ਆਉਂਦੀ
ਨਾ, ਮੋਚਰ ਦੀ ਤੇ ਕੋਈ ਨਹੀਂ ਸਮੱਸਿਆ ਹੈਗੀ,
ਬੌਣਾ ਬੂਟਾ ਵੀ ਕੋਈ ਨਹੀਂ ਆਇਆ ਤੁਸੀਂ ਪੂਰੇ ਖੇਤ 'ਚ ਜਿੱਥੇ।
ਬੋਣਾ ਬੂਟਾ ਕੋਈ ਨਹੀਂ ਆਇਆ। ਮਤਲਬ ਤੁਸੀਂ ਦੇਖੋ, ਸਿਰਫ ਮੁੰਜਰਾਂ ਮੁੰਜਰਾਂ ਲੱਭਦੀਆਂ ਪਈਆਂ ਇਸ ਵੇਲੇ, ਦਾਣੇ ਦਾਣੇ ਲੱਭਦੇ ਪਏ।
ਤੁਸੀਂ ਉੱਪਰੋਂ ਨਿਗਾਹ ਮਾਰ ਕੇ ਦੇਖ ਲਓ ਵੀ ਪੱਤਾ ਨਹੀਂ ਦਿਸੂਗਾ ਝੋਨੇ ਦੇ ਵਿੱਚ ਤੁਹਾਨੂੰ, ਮੁੰਜਰੀ ਮੁੰਜਰ ਦਾਣਾ ਹੀ ਦਾਣਾ ਦਿਖੂਗਾ।
ਹਾਂ,
ਤੇ ਬਾਕੀ ਜਦੋਂ ਝਾੜ ਆਇਆ, ਉਹ ਝਾੜ ਵੀ ਦੱਸ ਦਾਂਗੇ। ਤੇ ਕਿੰਨਾ ਰੇਰੂ ਪਾਤਾ ਜੀ ਇਹਨੂੰ?
ਤਕਰੀਬਨ ਉਹਨੂੰ 3 ਕੁ ਬੋਰੀਆਂ ਯੂਰੀਆ, ਬਾਕੀ ਦੋ ਜਿਹੜੀ ਜਿੰਕ ਵਗੈਰਾ ਪਾਉਂਦੇ ਆ।
ਠੀਕ ਹੈ।
ਬਾਕੀ ਕੋਈ ਮਤਲਬ ਫਾਲਤੂ ਦੂਸਰੀ ਚੀਜ਼ ਪਾਉਣ ਦੀ ਲੋੜ ਨਹੀਂ ਹੈਗੀ। ਇਹ ਝੋਨਾ ਰੁਕਦਾ ਨਹੀਂ ਹੈਗਾ।
ਠੀਕ ਹੈ।
ਮਤਲਬ ਜਿਸ ਤਰ੍ਹਾਂ ਕਈ ਝੋਨੇ ਆ ਨਾ ਵੈਰਾਈਟੀਆਂ ਅੜ ਜਾਂਦੀਆਂ ਨੇ, ਰੁਕ ਜਾਂਦੀਆਂ ਨੇ, ਉਹ ਨਾ ਨਾ, ਇਹ ਜਦੋਂ ਦਾ ਲਾਇਆ ਬਸ ਇਸ ਤਰ੍ਹਾਂ ਹੀ ਚੱਲੀ ਜਾਂਦਾ।
ਅੜਕੇ ਜੇ ਖੜ ਜਾਣ। ਠੀਕ ਹੈ।
ਜੇ ਮਤਲਬ ਆਪਾਂ ਨੂੰ ਇੱਥੇ ਪਾਣੀ ਦੀ ਪ੍ਰੋਬਲਮ ਨਾ ਆਉਂਦੀ, ਫਿਰ ਇਹਨੇ ਹੁਣ 10 ਦਿਨਾਂ ਨੂੰ 10 ਦਿਨ ਪਹਿਲਾਂ ਵੱਢਿਆ ਜਾਣਾ ਸੀ।
ਤੇ ਇਸ ਤੋਂ ਵੀ ਵਧੀਆ ਹੋਣਾ ਸੀ।
ਇਸ ਤੋਂ ਵਧੀਆ ਹੋਣਾ ਸੀ, ਕਿਉਂਕਿ ਇੱਥੇ ਤੇ ਇੱਕ ਵਾਰੀ ਪਾਣੀ ਫਿਰ ਗਿਆ ਨਾ, ਪਰ ਇਹ ਨਿਸਰਿਆ ਬਾਅਦ ਚ ਹੈ।
ਠੀਕ ਹੈ।
ਜਿਹੜੇ ਨਿਸਰਿਆ ਖਰਾਬ ਹੋ ਗਏ, ਇਹ ਨਿਸਰਿਆ ਬਾਅਦ 'ਚ। ਇੱਕ ਵਾਰੀ ਇੱਥੇ ਪਾਣੀ ਸਾਰਾ ਫਿਰ ਗਿਆ ਸੀ ਉੱਤੇ।
ਠੀਕ ਹੈ, ਵੀ ਇਹ ਪੂਰੀ ਤਰ੍ਹਾਂ ਡੁੱਬ ਗਿਆ ਸੀ, ਪਰ ਡਿੱਗੀ ਨਹੀਂ ਵੈਰਾਈਟੀ।
ਹਾਂ ਹਾਂ, ਨਾ ਡਿੱਗੀ ਨਹੀਂ ਐਤਕੀ। ਮਤਲਬ ਸਾਡੇ ਕੋਲ ਤਕਰੀਬਨ 10 ਕੁ ਏਕੜ ਆ, ਆਪਾਂ ਥੋੜ੍ਹਾ ਥੋੜ੍ਹਾ ਕਿਸਾਨ ਭਰਾਵਾਂ ਨੂੰ ਬੀਜ ਦੇਵਾਂਗੇ, ਕਿਸਾਨ ਭਰਾ ਵੀ ਰਿਜ਼ਲਟ ਦੇਖ ਲੈਣਗੇ।
ਠੀਕ ਹੈ।
ਚਲੋ ਆਪਾਂ ਨੂੰ ਪਤਾ ਲੱਗ ਜਾਣਾ।
ਠੀਕ ਹੈ।
ਹੁਣ ਸਾਡੇ ਏਰੀਏ 'ਚ ਮੰਨ ਲਓ ਕਿਸੇ ਦਾ 25 ਨਿਕਲਿਆ, ਕਿਸੇ ਦਾ 26 ਨਿਕਲਿਆ, ਜੇ ਇਹਦਾ 2-3 ਕੁਇੰਟਲ ਵੈਸੇ ਹੀ ਝਾੜ ਵੱਧ ਨਿਕਲ ਜਾਂਦਾ ਦੂਸਰਿਆਂ ਤੋਂ ਜ਼ਿਆਦਾ, ਤੇ ਫਿਰ ਮਤਲਬ ਚੰਗੇ ਮੌਸਮ ਦੇ ਵਿੱਚ ਇਹ ਵਧੀਆ ਹੀ ਝਾੜ ਦਊਗਾ।
ਬਿਲਕੁਲ ਬਿਲਕੁਲ। ਬਾਕੀ ਥੋੜਾ ਥੋੜਾ ਬੀਜ ਵੰਡਾਂਗੇ, ਅਗਲੇ ਸਾਲ ਲਾ ਕੇ ਇਹਦਾ ਕਲੀਅਰ ਹੋ ਜਾਊਗਾ। ਵੈਸੇ ਇਸ ਸਾਲ
ਇੰਨਾ ਮੌਸਮ ਖਰਾਬ ਹੋਣ ਦੇ ਬਾਵਜੂਦ ਦਾਣੇ ਦੇ ਵੇਖੋ ਚਮਕ ਕਿੱਡੀ ਵਧੀਆ।
ਤੁਸੀਂ ਦੇਖ ਲਓ, ਦਾਣਾ ਬਹੁਤ ਵਧੀਆ, ਨਾ ਇਹਨੂੰ ਕੋਈ ਫੰਗਸ ਆਈ ਆ ਕਿਸੇ ਟਾਈਪ ਦੀ, ਕੋਈ ਝੁਲਸ ਰੋਗ ਨਹੀਂ, ਕੋਈ ਪੈਰਾਂ ਦਾ ਗਲਣਾ ਨਹੀਂ, ਤੇਲਾ ਫੇਲਾ ਇਹਦੇ ਵਿੱਚ ਕੋਈ।
ਫਿਰ ਮਤਲਬ ਦਾਣੇ ਦੀ ਵੇਖੋ ਤੁਸੀਂ ਲਈ ਕੁਆਲਿਟੀ ਦੇਖੋ ਨਾੜ ਦੀ, ਬਿਲਕੁਲ ਜਿਸ ਤਰ੍ਹਾਂ ਮਤਲਬ ਸੁਨਹਿਰੀ ਹੈ।
ਹਾਂ, ਠੋਸ ਹੈ ਜੀ, ਇਹ ਡਿੱਗਿਆ ਨਹੀਂ ਹਲੇ ਤੱਕ, ਪੱਤੇ ਹਰੇ।
ਇੱਕ ਬੂਟਾ ਨਹੀਂ ਡਿੱਗਾ ਹੈਗਾ ਇੰਨਾ ਪਾਣੀ ਆਉਣ ਦੇ ਬਾਵਜੂਦ ਵੀ।
ਹਾਂ, 10 ਕਿੱਲਿਆਂ ਦਾ ਪਲਾਟ ਸਾਰਾ ਇਸ ਤਰ੍ਹਾਂ ਖੜਾ। ਤੇ ਬਾਕੀ ਸਕਰੀਨ ਤੇ ਨੰਬਰ ਹੈ, Modern Agri Seeds Dera Baba Nanak, ਤੁਸੀਂ ਸੰਪਰਕ ਕਰ ਸਕਦੇ ਹੋ ਹੋਰ ਕਿਸੇ ਵੀ ਜਾਣਕਾਰੀ ਲਈ। ਧੰਨਵਾਦ ਜੀ, thank you.